ਅੱਜ ਅਸੀਂ ਤੁਹਾਨੂੰ ਲੈ ਕੇ ਚੱਲ ਰਹੇ ਹਾਂ ਇਤਿਹਾਸਿਕ ਸਥਾਨ ਗੁਰਦੁਆਰਾ ਸ਼੍ਰੀ ਬੁੰਗਾ ਸਾਹਿਬ (ਸ਼੍ਰੀ ਚਮਕੌਰ ਸਾਹਿਬ) ਵਿਖੇ। ਇਸ ਸਥਾਨ ਤੇ ਬਾਬਾ ਜੀ ਦੀ ਵਿਸ਼ੇਸ਼ ਕਿਰਪਾ ਹੈ। ਪ੍ਰੋਫੈਸਰ ਸ਼ੇਰ ਸਿੰਘ ਢਿੱਲੋਂ ਜੀ ਦੁਆਰਾ ਇਸ ਦੀ ਸ਼ੁਰੂਆਤ ਕੀਤੀ ਗਈ ਅਤੇ ਉਹਨਾਂ ਤੋਂ ਬਾਅਦ ਪ੍ਰਧਾਨ ਸ਼ਮਸ਼ੇਰ ਸਿੰਘ ਹੀਰਾ ਜੀ ਇੱਥੇ ਸੇਵਾ ਨਿਭਾ ਰਹੇ ਨੇ। ਇੱਥੇ 24 ਘੰਟੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਜਾਂਦੇ ਨੇ ਅਤੇ ਰੋਜ਼ਾਨਾ ਦੋ ਟਾਈਮ ਸਿਵਲ ਹਸਪਤਾਲ ਵਿਖੇ ਵੀ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਦੂਰੋਂ ਦੂਰੋਂ ਸੰਗਤ ਇੱਥੇ ਪਹੁੰਚਦੀ ਹੈ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀ ਹੈ। ਸਾਡੀ ਪੰਜਾਬ ਪ੍ਰੈਸ ਟੀਮ ਵੱਲੋਂ ਗੁਰਦੁਆਰਾ ਸ਼੍ਰੀ ਬੁੰਗਾ ਸਾਹਿਬ (ਸ਼੍ਰੀ ਚਮਕੌਰ ਸਾਹਿਬ) ਦਾ ਵਿਸ਼ੇਸ਼ ਦੌਰਾ ਕੀਤਾ ਗਿਆ ਅਤੇ ਪ੍ਰਧਾਨ ਸ਼ਮਸ਼ੇਰ ਸਿੰਘ ਹੀਰਾ ਜੀ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਸਾਨੂੰ ਇਸ ਇਤਿਹਾਸਿਕ ਸਥਾਨ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ। ਆਓ ਨਜ਼ਰ ਮਾਰਦੇ ਹਾਂ ਇਸ ਦੀਆਂ ਕੁਝ ਝਲਕੀਆਂ ਤੇ।
ਵਾਹਿਗੁਰੂ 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 ਵਾਹਿਗੁਰੂ।
ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਇਤਿਹਾਸਕ ਸਥਾਨ ਗੁਰਦੁਆਰਾ ਸ਼ਹੀਦੀ ਬੁੰਗਾ ਸਾਹਿਬ, ਜਿਹੜਾ ਕਿ ਚਮਕੌਰ ਸਾਹਿਬ ਵਿਖੇ, ਜਦੋਂ ਆਪਾਂ ਮੋਰਿੰਡੇ ਨੂੰ ਜਾਂਦੇ ਹਾਂ, ਉਸ ਸੜਕ ਦੇ ਉੱਪਰ ਬਿਲਕੁਲ ਚਮਕੌਰ ਸਾਹਿਬ ਦੇ ਵਿੱਚ ਸਥਿਤ ਹੈਗਾ। ਔਰ ਗੱਲ ਕਰ ਰਹੇ ਹਾਂ ਵੀਰ ਜੀ ਹੋਰਾਂ ਦੇ ਨਾਲ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਘਾਲਣਾ ਘਾਲੀਆਂ, ਸੇਵਾ ਕੀਤੀ ਹੈਗੀ ਆ। ਔਰ ਇੱਕ ਉਸ ਐਨਰਜੈਟਿਕ, ਉਸ ਮਹਾਪੁਰਸ਼, ਉਸ ਇਨਸਾਨ ਨੇ ਜਿਨੇ ਇਹ ਸਾਰੀ ਜਗ੍ਹਾ ਸੇਵਾ ਦੇ ਵਿੱਚ ਦਿੱਤੀ ਆ। ਆਪਾਂ ਗੱਲ ਕਰ ਰਹੇ ਹਾਂ ਸਰ ਹੋਰਾਂ ਦੇ ਨਾਲ ਉਹਨਾਂ ਦੇ ਬਾਰੇ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ ਸ਼ੋਅ ਦੇ ਵਿੱਚ।
ਆਪਣੇ ਜੀ ਪ੍ਰੋਫੈਸਰ ਹੁੰਦੇ ਸੀ ਸ਼ੇਰ ਸਿੰਘ ਢਿੱਲੋਂ, ਉਹ ਆਪਣੇ ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ ਉਹ ਡੀਨ ਰਿਟਾਇਰ ਹੋਏ ਨੇ, ਉਹਨਾਂ ਦੀ ਇਹ ਜ਼ਮੀਨ ਸੀ। ਅਸੀਂ ਉਹ ਪਹਿਲਾਂ ਵੀ ਉਹ ਆਪ ਰਹੇ ਹੈ, ਲਾਈਫ ਹਰਿਦੁਆਰ ਰਹੇ ਹੈ, ਕਈ ਸਾਲ ਸਾਧ ਬਣੇ ਰਹੇ ਆ। ਉਹ ਫਿਰ ਰਿਟਾਇਰ ਹੋ ਕੇ ਜਾਏ, ਉਹਦੇ ਮਨ 'ਚ ਤਮੰਨਾ ਸੀ, ਇੱਕ ਤਾਂ ਹਮੇਸ਼ਾ ਲੰਗਰ ਚੱਲੇ, ਦੂਜਾ ਇਹ ਤੀ ਵੀ ਅਸੀਂ ਐਜੂਕੇਸ਼ਨ ਉਹ ਬਣਾਉਣੀ ਹੈ ਅਸੀਂ ਔਰ ਫ੍ਰੀ ਐਜੂਕੇਸ਼ਨ ਦੇਣੀ ਹੈ। ਉਹ ਚਲੋ ਉਹ ਵਿਚਾਰੇ ਉਹ ਆਪਣੇ ਸੰਨ 21 'ਚ ਉਹ ਐਕਸਪਾਇਰ ਹੋ ਗਏ। ਉਹਦੇ ਬਾਅਦ ਫਿਰ ਉਹਨਾਂ ਨੇ ਮੈਨੂੰ ਕਿਹਾ, ਭਾਈ ਸੇਵਾ ਮਹਾਰਾਜ ਦੀ ਬਖਸ਼ਿਸ਼ ਹੋਈ ਕਹਿ ਲਓ।
ਸਰ, ਜਿਸ ਤਰੀਕੇ ਦੇ ਨਾਲ ਇਹ ਪਵਿੱਤਰ ਧਰਤੀ, ਜਿੱਥੇ ਲੋਕ ਨਤਮਸਤਕ ਹੋਣ ਲਈ, ਸੈਕਿੰਡਸ ਨਤਮਸਤਕ ਹੋਣ ਲਈ ਆਉਂਦੇ ਆ, ਔਰ ਤੁਹਾਨੂੰ ਸਾਰਿਆਂ ਨੂੰ ਸੁਭਾਗਿਆ ਪ੍ਰਾਪਤ ਆ ਵੀ ਤੁਸੀਂ ਇਸ ਧਰਤੀ ਦੇ ਉੱਤੇ ਆ ਰਹੇ ਹੋ, ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਕਿ ਇਸ ਸਥਾਨ ਦੇ ਉੱਪਰ ਸੰਗਤਾਂ ਦਾ ਬੜਾ ਪ੍ਰਵਾਹ ਰਹਿੰਦਾ? ਹੁਣ ਅਸੀਂ 3 ਵਜੇ ਦੇ 3:30 ਵਜੇ ਦੇ ਕਰੀਬ ਆਏ ਆ, ਉਦੋਂ ਵੀ ਲੰਗਰ ਪ੍ਰਸ਼ਾਦਾ ਛਕਣ ਵਾਲੇ ਲੋਕ ਜਿਹੜੇ ਆ ਰਹੇ ਨੇ, ਔਰ ਇਹੀ ਕਾਰਨ ਆ 24 ਘੰਟੇ ਔਰ ਬੜੀ ਸ਼ਰਧਾ ਦੇ ਨਾਲ, ਨਾਲ ਲੱਸੀ ਹੈ, ਨਾਲ ਦਾਲ, ਨਾਲ ਫੁਲਕੇ ਬਿਲਕੁਲ ਗਰਮ, ਔਰ ਹਮੇਸ਼ਾ ਜਿਹੜਾ ਹੈਗਾ ਉਹ ਬਹੁਤ ਸ਼ਰਧਾ ਦੇ ਨਾਲ ਸਾਰੇ ਸੇਵਾ ਕਰਦੇ ਆ।
ਪ੍ਰੋਫੈਸਰ ਢਿੱਲੋਂ ਸਾਹਿਬ ਦੇ ਐਕਸਪਾਇਰ ਹੋਣ ਤੋਂ ਬਾਅਦ 'ਚ ਸਰਦਾਰ ਸ਼ੇਰ ਸਿੰਘ ਭੰਗੂ, ਗ੍ਰੈਜੂਏਸ਼ਨ ਕੀਤੀ ਹੋਈ ਹੈ ਇਹਨਾਂ ਨੇ, BSc, MSc ਕੀਤੀ ਹੋਈ ਆ। ਉਹਨਾਂ ਦੇ ਹੁਕਮਾਂ ਮੁਤਾਬਕ, ਉਹਨਾਂ ਦੇ ਇਹ ਛੋਟੇ ਭਰਾ ਸੀ ਤੇ ਇਹਨਾਂ ਨਾਲ ਬਹੁਤ ਹੀ ਉਹਨਾਂ ਦਾ ਸਨੇਹ ਸੀਗਾ।
ਜਦੋਂ ਉਹਨਾਂ ਦੇ ਅੰਤਮ ਦਿਨ, ਮਤਲਬ ਉਹਨਾਂ ਦੇ ਅੰਤਮ ਘੜੀ ਆਉਣ ਲੱਗੀ, ਤਾਂ ਉਹਨਾਂ ਨੇ ਸੋਚਿਆ ਵੀ ਇਹਦੀ ਸੇਵਾ ਤਾਂ ਚੱਲਦੀ ਰਹਿਣੀ ਚਾਹੀਦੀ ਆ, ਤਾਂ ਉਹਨਾਂ ਨੇ ਇਹਨਾਂ ਪਰ ਵਿਸ਼ਵਾਸ ਪ੍ਰਗਟ ਕੀਤਾ। ਹੁਣ ਸਰਦਾਰ ਸ਼ੇਰ ਸਿੰਘ ਭੰਗੂ ਅਤੇ ਸ਼ੇਰ ਸਿੰਘ ਭੰਗੂ ਦੇ ਨਾਲ ਅੱਗੇ ਚੈਨ ਸਿੰਘ ਜੀ, ਇਹ ਚੋਹੜ ਮਾਜਰੇ ਪਿੰਡ ਤੋਂ ਨੇ, ਇਹ ਵੀ ਨਿਰੰਤਰ ਸੇਵਾ ਇੱਥੇ ਨਿਭਾ ਰਹੇ ਨੇ। ਸੰਗਤਾਂ ਦਾ ਪ੍ਰਵਾਹ ਇੱਦਾਂ ਹੀ ਚੱਲਦਾ ਰਹਿੰਦਾ, ਲੰਗਰ ਦੀ ਕਦੇ ਤੋਟ ਨਹੀਂ ਆਉਂਦੀ ਇੱਥੇ। ਬਾਕੀ ਇਹ ਜਿਹੜੀ ਜਗ੍ਹਾ ਹੈ ਤਾਂ ਇੱਥੇ ਕੋਈ ਹੋਰ ਸੰਸਥਾ ਨਹੀਂ, ਮਤਲਬ ਇੰਡੀਵਿਜੂਅਲ ਸ਼ੇਰ ਸਿੰਘ ਦੇ ਯਤਨਾਂ ਸਦਕਾ ਹੀ ਮਤਲਬ ਇਹ ਜੋ ਕੁਛ ਢਾਂਚਾ ਖੜ੍ਹਾ ਹੋਇਆ ਅੱਜ ਇਹ ਮੌਜੂਦ ਹੈ, ਤੁਹਾਡੇ ਸਾਹਮਣੇ ਹੈ ਜੀ।
ਇਹਦੇ ਗੁਰਦੁਆਰਾ ਸਾਹਿਬ ਕਿਹੜੇ ਕਿਹੜੇ ਦਿਨ ਮਨਾਏ ਜਾਂਦੇ ਜੀ?
10ਵੀਂ ਮਨਾਉਂਦੇ ਅਸੀਂ।
10ਵੀਂ ਦਾ ਦਿਹਾੜਾ ਮਨਾਇਆ ਕਿ ਉਹਨਾਂ ਦੇ ਜਾਣ ਤੋਂ ਬਾਅਦ ਵੀ ਸੰਗਤਾਂ ਨੇ ਭਰਪੂਰ ਨਾਲ ਸਹਿਯੋਗ, ਔਰ ਤੁਸੀਂ ਬੜੀ ਮਤਲਬ ਹਿੰਮਤ ਕਰਕੇ ਇਸ ਜਗ੍ਹਾ ਤੇ ਜਿਸ ਦਿਨ ਦੀ ਬਣੀ ਆ ਮਿਸਤਰੀ ਨਹੀਂ ਕਦੇ ਹਟੇ, ਔਰ ਹੁਣ ਵੀ ਜਿਹੜੇ ਅੱਗੇ ਨਾਲ ਅਟੈਚ ਹੋ ਰਹੀ ਹੈ ਜਗ੍ਹਾ, ਕੀ ਕਹਿਣਾ ਚਾਹੋਗੇ?
ਹਾਂ, 10ਵੀਂ।
ਗੱਲ ਤਾਂ ਇਹ ਹੈ ਜੀ ਬਈ ਕਹਿ ਲਓ ਵੀ ਮਹਾਰਾਜ ਦੀ ਕਿਰਪਾ ਹੈ, ਸੰਗਤ ਦਾ ਪੈਸਾ। ਅਸੀਂ ਤਾਂ ਇੱਕ ਕਹਿ ਲਓ ਵੀ ਵਿਚਾਲੇ ਉਹ ਕਰਨ ਵਾਲੇ ਹਾਂ, ਸਾਡੀ ਜੇ ਆਪਣਾ ਕੋਈ ਨਹੀਂ, ਸਾਰਾ ਸੰਗਤ ਦਾ ਹੀ ਹੈ ਟੋਟਲ। ਔਰ ਅਸੀਂ ਵੀ ਸਾਡੇ ਮਨ 'ਚ ਵੀ ਵੱਧ ਤੋਂ ਵੱਧ ਇਮਾਨਦਾਰੀ ਨਾਲ ਜਿੰਨੀ ਸੇਵਾ ਮਹਾਰਾਜ ਲਵੇ, ਇਹ 'ਤੇ ਕਿਸੇ ਵੀ ਗਲਤ ਉੱਤੇ ਵਿਚਾਰ ਨਹੀਂ। ਬਸ ਸਾਨੂੰ ਕਿਸੇ ਚੀਜ਼ ਦੀ ਉਹ ਨਹੀਂ ਵੀ ਸਾਤੇ ਕੋਈ ਬੁਰਾ ਕੰਮ ਹੋ ਜਾਵੇ, ਅਸੀਂ ਕੋਈ ਦੁਰਵਰਤੋਂ ਕਰ ਲਈਏ ਪੈਸੇ ਦੀ, ਬਸ ਮਨ 'ਚ ਆਹੀ ਤਾਂ।
ਔਰ ਸਰ ਜੇ ਆਪਾਂ ਗੱਲ ਕਰ ਲਈਏ ਲੰਗਰ ਦੇ ਛਕਾਉਣ ਵਾਲਿਆਂ ਦੀ, ਬੜੀ ਸ਼ਰਧਾ ਦੇ ਨਾਲ, ਕਿਉਂਕਿ ਆਪਾਂ ਜਾਣਦੇ ਹਾਂ ਆਮ ਤੌਰ ਤੇ ਲੰਗਰ ਦੇ, ਲੇਕਿਨ ਇੱਥੇ ਬੜੀ ਸ਼ਰਧਾ ਦੇ ਨਾਲ ਔਰ ਬਜ਼ੁਰਗ ਬੰਦੇ ਜਿਹੜੇ ਨਾ ਬਹੁਤ ਹੀ ਪਿਆਰ ਦੇ ਨਾਲ ਧੰਮਲ ਦੇ ਨਾਲ ਜਿਹੜਾ ਹੈਗਾ।
ਦੇਖੋ ਜੀ, ਉਹਨਾਂ ਦਾ ਜਿਹੜਾ ਪ੍ਰੈਸ ਸਾਹਿਬ ਦਾ ਸੁਪਨਾ ਇਹੀ ਤਾਂ ਉਵੇਂ ਅਸੀਂ ਚੱਲਦੇ ਵੀ ਜਿਹੜਾ ਇੱਥੇ ਹਰੇਕ ਬੰਦੇ ਨੂੰ ਲੰਗਰ ਮਿਲੇ, ਤਾਜ਼ਾ ਮਿਲੇ, ਫਰੈਸ਼ ਮਿਲੇ, ਸ਼ਰਧਾ ਨਾਲ ਮਿਲੇ।
ਔਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵੀ ਪ੍ਰਵਾਹ ਹੈਗੇ ਆ ਨਾਲ।
ਹਾਂਜੀ ਹਾਂਜੀ, ਉਹ ਸਭ ਕੁਛ ਪ੍ਰੋਗਰਾਮ ਇੱਥੇ ਵੱਡੇ ਹੁੰਦੇ ਨੇ ਜੀ।
ਉਹਨਾਂ ਦੀ ਦਿਲੋਂ ਸੋਚ ਸੀ।
ਉਹ ਹਮੇਸ਼ਾ ਜੀ ਇੱਥੇ ਆਨੰਦ ਕਾਰਜ ਵਗੈਰਾ ਇੱਥੇ ਕਾਫੀ ਪ੍ਰੋਗਰਾਮ ਵੱਡੇ ਸਾਰੇ ਹਾਲ 'ਚ ਉਹ ਪ੍ਰੋਗਰਾਮ ਵਾਧੂ ਪ੍ਰੋਗਰਾਮ ਨੇ ਇੱਥੇ। ਦਿਨ ਵਿੱਚ ਤੁਸੀਂ ਹੈਰਾਨ ਰਹਿ ਜਾਓਗੇ, ਇੱਕ ਦਿਨ ਇੱਥੇ ਉਹ ਵੀ ਆਇਆ, ਇੱਥੇ 5 ਪ੍ਰੋਗਰਾਮ ਹੋਏ, 3 ਆਨੰਦ ਕਾਰਜ ਹੋਏ, 2 ਸੁਖਮਨੀ ਸਾਹਿਬ ਦੇ ਪਾਠ ਇਸ ਇੱਕ ਦਿਨ 'ਚ। ਮਤਲਬ 3 ਕੁ ਤਾਂ ਆਮ ਹੀ ਹੁੰਦੇ ਨੇ ਜੀ, 3 ਪ੍ਰੋਗਰਾਮ ਤਾਂ ਇੱਥੇ ਆਮ ਹੋ ਜਾਂਦੇ ਵੀ ਦੋ ਸੁਖਮਨੀ ਸਾਹਿਬ ਦੇ ਪਾਠ ਕਰੇ, ਅਖੰਡ ਪਾਠ ਬਾਅਦ ਤਾਂ ਭੋਗ ਪੈ ਗਿਆ ਜੀ।
ਭਾਈ ਅਸੀਂ ਲੋਕਾਂ ਨੂੰ ਲੰਗਰ ਦੇਣਾ, ਲੰਗਰ ਖਿਲਾਉਣਾ, ਲੋਕਾਂ ਨੂੰ ਪਰ ਧਾਰਮਿਕ ਵਾਈਬ੍ਰੇਸ਼ਨਾਂ ਦੇਣੀਆਂ ਹੈਗੀਆਂ ਪਵਿੱਤਰਤਾ ਦੀਆਂ, ਕਿ ਇਸ ਜਗ੍ਹਾ ਤੇ ਜਿਹੜਾ ਆਵੇ ਉਹਦੇ ਮਨ ਦੇ ਵਿੱਚ ਇੱਕ ਸ਼ੀਤਲਤਾ ਆਵੇ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਜੀ। ਇੱਥੇ ਕਿਸੇ ਕਿਸਮ ਦਾ ਕੋਈ ਹੋਰ ਪੋਲੀਟੀਕਲ ਦਖਲ ਨਹੀਂ ਹੈ, ਕਿਸੇ ਧਾਰਮਿਕ ਜਥੇ ਦਾ ਜਾਂ ਕਿਸੇ ਬੜੇ ਬਾਬੇ ਦਾ, ਸੰਤ ਦਾ ਜਾਂ ਡੇਰੇ ਬਾਬੇ ਵਾਲੀ ਕੋਈ ਗੱਲ ਨਹੀਂ ਹੈ ਇੱਥੇ। ਨਿਰੋਲ ਧਾਰਮਿਕ ਹੈਗਾ ਜੀ ਇਹ ਜੋ ਸੰਸਥਾ ਹੈ, ਜੋ ਮਤਲਬ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਮੇਨ ਹੈਗਾ ਜੀ। ਬਾਕੀ ਫ੍ਰੀ ਐਜੂਕੇਸ਼ਨ ਦੀ ਜੋ ਵੀ ਹੈਲਪ ਆ ਕਿਸੇ ਨੂੰ ਲੋੜ ਹੈਗੀ ਉਹ ਕਰਦੀ ਹੈ ਸੰਸਥਾ ਇਹ। ਉਹਨਾਂ ਨੇ ਇੱਕ ਟਰਸਟ ਬਣਾਈ ਸੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਇਹ ਨਿਸ਼ਕਾਮ ਸੇਵਕ ਨੇ, ਆਪਣੀ ਸੇਵਾ ਕਰਦੇ ਨੇ। ਬਾਕੀ ਵੀ ਸੰਗਤ ਜਿਹੜੀ ਲੰਗਰ ਵਗੈਰਾ ਛਕਾਉਂਦੀ ਆ ਬਾਹਰ, ਉਹ ਵੀ ਸਿਰਫ ਕੋਈ ਸਾਡੇ ਪੇਡ ਨਹੀਂ ਹੈ, ਉਹ ਸਭ ਸੇਵਾਦਾਰ ਨੇ।
ਇਹ ਦਰਬਾਰ ਸਾਹਿਬ ਹੈ ਪਵਿੱਤਰ।
ਤੜਕੇ ਤੋਂ 1-1:30 ਵਜੇ ਤੋਂ ਸੰਗਤ ਲੱਗ ਜਾਂਦੀ ਇੱਥੇ ਆਉਣ ਸੇਵਾ ਕਰਨ। ਕਾਫੀ ਸੰਗਤ ਹੈ ਜਿਹੜੀ ਪੱਕੀ ਹੈ। ਉਹ ਆ ਕੇ ਲੰਗਰ ਵਗੈਰਾ ਦੀ ਸਭ ਰੋਜ਼ ਉਹ ਡੇਲੀ ਧੋਂਦੇ ਆ, ਹੋਰ ਸਾਰੇ ਸਥਾਨ ਨੂੰ ਧੋਂਦੇ। ਹਾਂ, 1-1:30 ਵਜੇ ਤੇ 1:15 ਕਹਿ ਲਓ ਵੀ ਇੱਕ ਔਰ 1:15 ਤੇ ਡੇਢ ਤੱਕ ਦੇ ਉਹਦੇ ਸਭ ਕਾਫੀ ਬੰਦੇ ਪੱਕੇ ਆ ਜੀ ਉਹ, ਜਿਨ੍ਹਾਂ ਨੇ ਰੋਜ਼ ਆ ਕੇ ਇੱਥੇ ਸਾਰੇ ਸਥਾਨ ਧੋਣਾ ਵਾਰ ਵਾਰ। ਇਹ ਜੀ। ਉਹਦੇ ਬਾਅਦ ਫਿਰ ਪੰਜ ਬਾਣੀ ਨਿਤਨੇਮ ਵਗੈਰਾ ਹੋਰ ਜਿਹੜੇ ਪ੍ਰੋਗਰਾਮ ਆ ਉਹ। ਬਾਕੀ ਜਿਹੜੀ ਸਾਡੀ ਕੋਈ ਬਾਹਰ ਅਖੰਡ ਪਾਠ ਸਾਹਿਬ ਕਰਾਉਂਦੇ ਆ, ਕੁਛ ਪ੍ਰਕਾਸ਼ ਸਾਡੇ ਜਿਹੜੇ ਬਹੁਤ ਜੈਨੂਅਨ ਸਾਡੇ ਉਹ ਹੈ, ਅਸੀਂ ਕੋਈ ਕਿਸੇ ਦੇ ਵਾਧੂ ਨਹੀਂ ਲੈਂਦੇ ਮਿਨੀਮਮ।
ਠੀਕ ਹੈ, ਠੀਕ।
ਉਹ ਤਾਂ ਸਾਡੇ ਮਤਲਬ ਆਮ ਵੀ ਉਹ ਗੱਲ ਕਰ ਦਿੰਦੇ ਵੀ ਉਹਨਾਂ ਨੇ ਹਾਂ ਵੀ ਬੜਾ ਸੋਹਣਾ ਜੀ, ਕਿਸੇ ਦੇ ਇਹ ਨਹੀਂ ਰੱਖਿਆ ਵੀ ਕਿਸੇ ਸਪਰੈਸ ਨਾ ਇੰਨਾ ਲੈਣਾ ਨਾ।
ਹਾਂ ਵੀ ਜੋ ਵੀ ਆਪਣਾ ਫਿਰ।
ਜੇ ਕੋਈ ਜ਼ਿਆਦਾ ਗਰੀਬ ਆ, ਮੈਂ ਤਾਂ ਇਹ ਵੀ ਕਹਿੰਦਾ ਵੀ ਉਹਨੂੰ ਕਹਦੇ ਯਾਰ ਆ ਕੇ ਭੋਗ ਪਾ ਲਓ, ਵੀ ਤੈਨੂੰ ਮਾਇਆ ਤੇ ਕੌਣ ਮੰਗਦਾ।
ਇਹ ਉਹ ਸਥਾਨ ਆ ਜਿੱਥੇ ਤੁਹਾਨੂੰ ਇਹ ਨਹੀਂ ਹੈ ਵੀ ਤੁਸੀਂ ਜ਼ਰੂਰੀ ਉਨੀ ਕੁ ਸੇਵਾ ਜਮ੍ਹਾਂ ਕਰਾਉਣੀ ਹੈ। ਕਈ ਵਾਰ ਜੇ ਜੋ ਕਿ ਬੰਦਾ ਜਿਹੜਾ ਜਿਹਦੇ ਸ਼ਰਧਾ ਹੈਗੀ ਆ, ਉਹਦੀ ਸ਼ਰਧਾ ਦੇ ਨਾਲ ਵੀ ਇੱਥੇ ਅਖੰਡ ਪਾਠਾਂ ਦੇ ਭੋਗ ਜਿਹੜੇ ਆ ਉਹ ਪਾਏ ਜਾਂਦੇ ਹੈਗੇ ਆ, ਕਿਉਂਕਿ ਅੱਜ ਦਾ ਯੁੱਗ ਇਹੋ ਜਿਹਾ ਹੈਗਾ ਜਿਹਦੇ 'ਚ ਪੈਸਾ ਹੀ ਮਹਾਨ ਹੈਗਾ।
ਨਹੀਂ ਨਹੀਂ,
ਪਰ ਇਹ ਪਵਿੱਤਰ ਸਥਾਨ ਜਿਹੜਾ ਹੈਗਾ ਜਿੱਥੇ ਇਹਨਾਂ ਨੇ ਜਿਹੜੇ ਇੰਟੈਲੈਕਚੁਅਲ ਨੇ, ਸਾਰੇ ਐਜੂਕੇਟਡ ਨੇ, ਉਹਨਾਂ ਦੇ ਮਨ ਸੀਗਾ ਔਰ ਜਿਸ ਤਰੀਕੇ ਦੇ ਨਾਲ ਪ੍ਰੈਸ ਸਾਹਿਬ ਨੇ ਜਿਨ੍ਹਾਂ ਨੇ ਇਹ ਬੂਟਾ ਲਾਇਆ, ਜਿਨ੍ਹਾਂ ਦੇ ਮਾਈਂਡ ਸੀਗਾ ਕਿ ਹਮੇਸ਼ਾ ਇਸ ਸਥਾਨ ਤੇ ਸੇਵਾ ਚੱਲਦੀਆਂ ਰਹਿਣ। ਸਥਾਨ ਹੈਗਾ ਉਹ ਗਰੀਬਾਂ ਦੇ ਲਈ, ਇਹ ਲੰਗਰ ਦੇ ਲਈ ਔਰ ਲੋਕਾਂ ਨੂੰ ਧਾਰਮਿਕ ਵਾਈਬ੍ਰੇਸ਼ਨਾਂ ਦੇਣ ਦੇ ਲਈ ਹੈ। ਆ ਜਾਂਦੀ ਹੈ ਸੰਗਤ ਰਾਤ ਨੂੰ ਵੀ ਔਰ ਦਿਨੇ ਵੀ, ਸੰਗਤ ਨੂੰ ਬਹੁਤ ਹੀ ਸ਼ਰਧਾ ਦੇ ਨਾਲ ਲੰਗਰ ਛਕਾਇਆ ਜਾਂਦਾ। ਬੀਬੀਆਂ ਭਰਾ ਜਿਹੜੇ ਇੱਥੇ ਸੇਵਾ ਕਰਦੇ ਨੇ, ਹਮੇਸ਼ਾ ਹੁੰਦੇ ਨੇ, ਉਹ ਨੇ ਉਹ ਮਹਾਂਪੁਰਖ ਜਿਨ੍ਹਾਂ ਨੇ ਇਹ ਬੂਟਾ ਲਾਇਆ ਔਰ ਸਾਰੀ ਜ਼ਿੰਦਗੀ ਉਹਨਾਂ ਦੇ ਮਨ ਦੇ ਵਿੱਚ ਪ੍ਰੋਫੈਸਰ ਸਾਹਿਬ ਦੇ ਸੀਗਾ, ਸ਼ੇਰ ਸਿੰਘ ਜੀ ਦੇ, ਕਿ ਮੈਂ ਇਸ ਪਵਿੱਤਰ ਸਥਾਨ ਦੇ ਉੱਪਰ ਜਿਹੜਾ ਹੈਗਾ ਲੋਕਾਂ ਲਈ ਲੰਗਰ, ਲੋਕਾਂ ਦੇ ਲਈ ਪਵਿੱਤਰਤਾ ਦੀਆਂ ਵਾਈਬ੍ਰੇਸ਼ਨਸ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਵਾਹ ਹਮੇਸ਼ਾ ਚੱਲਣ। ਤੇ ਸ਼ਰਧਾ ਦੇ ਨਾਲ ਲੰਗਰ ਔਰ ਪੂਰਾ ਹੀ ਨਾਲ ਲੱਸੀ ਆਪਾਂ ਦੇਖ ਸਕਦੇ ਹੈਗੇ ਆ। 24 ਘੰਟੇ ਸੇਵਾ ਜਿਹੜੀ ਚੱਲਦੀ ਹੈ। ਇੱਥੇ 9 ਲੱਖਾ ਬਾਗ ਆਯੁਰਵੈਦਿਕ ਦੇਸੀ ਦਵਾਖਾਨਾ ਵੀ ਆ, ਜਿਹਦੇ ਵਿੱਚ ਲੋਕਾਂ ਨੂੰ ਹਰ ਤਰ੍ਹਾਂ ਦੀਆਂ ਮੈਡੀਸਨਸ ਜਿਹੜੀਆਂ ਹੈਗੀਆਂ ਦਿੱਤੀਆਂ ਜਾਂਦੀਆਂ। ਏਰੀਆ ਜਿਹੜੇ ਵਿੱਚ ਗ੍ਰੀਨਰੀ ਗ੍ਰੀਨਰੀ ਆ ਚਾਰੇ ਪਾਸੇ। ਜਿੱਦਾਂ ਅੰਕਲ ਜੀ ਹੋਰਾਂ ਨੇ ਦੱਸਿਆ ਵੀ ਇੱਕ ਦਿਨ ਦੇ ਵਿੱਚ ਪੰਜ ਪੰਜ ਕਾਰਜ ਵੀ ਹੁੰਦੇ ਨੇ। ਆਪਾਂ ਦੇਖ ਸਕਦੇ ਹਾਂ ਕਿ ਸੰਗਤਾਂ ਦੀ ਸੁਵਿਧਾ ਦੇ ਲਈ ਬਹੁਤ ਹੀ ਵੱਡਾ ਜਿਹੜਾ ਹੈਗਾ ਇਹ ਹਾਲ ਬਣਿਆ ਹੋਇਆ ਹੈਗਾ ਔਰ ਆਪਾਂ ਦੇਖ ਸਕਦੇ ਹਾਂ ਕਿ ਨੀਚੇ ਗਲੀਚੇ ਵਿਛੇ ਹੋਏ ਨੇ। ਰਮਣੀਕ ਹੁੰਦੀ ਜਾ ਰਹੀ ਹੈਗੀ ਆ ਔਰ ਇਹਦੇ ਨਾਲ ਨਾਲ ਹੁਣ ਗੱਲ ਕਰ ਰਹੇ ਹਾਂ। ਸਰ, ਕੀ ਕਹਿਣਾ ਚਾਹੋਗੇ, ਹੁਣ ਹੋਰ ਵੀ ਜਗ੍ਹਾ ਨਾਲ ਅਟੈਚ ਕਰਕੇ ਹੋਰ ਮਤਲਬ ਜਿਹੜੀ ਹੈਗੀਆਂ ਸੁਵਿਧਾਵਾਂ ਸੰਗਤਾਂ ਦੇ ਲਈ ਇਹ ਜਗ੍ਹਾ ਜਿਹੜੀ ਹੈ ਕੰਮ ਕਰ ਰਹੀ?
ਹਾਂ, ਵੱਧੋ ਵੱਧ ਜਿੰਨਾ ਮਹਾਰਾਜ ਦੀ ਕਿਰਪਾ ਲਈ ਸੇਵਾ ਕਰਾਂਗੇ ਜੀ, ਵੱਧੋ ਵੱਧ ਜਿੰਨੀ ਕਰਿਆ ਜਾਂਦਾ ਨਾ।
ਔਰ ਹੁਣ ਵੀ ਅੱਗੇ ਅੱਗੇ ਮਤਲਬ ਜਗ੍ਹਾ ਕੋਈ ਹੋਰ ਵੀ ਨਾਲ ਅਟੈਚ ਕੀਤੀ ਆ?
ਅਟੈਚ ਹੀ ਹੁਣ ਫਿਰ ਲੱਗੇ ਆ ਕਰਨ, ਪਿੱਛੇ 40 ਫੁੱਟ ਹੋਰ ਹੈ, ਉਹ ਲੱਗੇ ਕਵਰ ਕਰਨ।
40 ਫੁੱਟ ਹੋਰ ਕਵਰ ਹੋਣ ਲੱਗੀ ਆ।
ਕੱਲ੍ਹ ਤੇ ਸ਼ੁਰੂ ਹੈ ਜੀ ਉਹਦੀ ਸੇਵਾ।
ਕੱਲ੍ਹ ਤੋਂ ਉਹਦੀ ਸੇਵਾ ਵੀ ਸ਼ੁਰੂ ਆ। ਜਿਹੜੇ ਵੀ ਸਿੰਘ ਦੇਖ ਰਹੇ ਨੇ, ਜਿਹੜੇ ਵੀ NRI ਵੀਰ ਦੇਖ ਰਹੇ ਨੇ, ਕੋਈ ਵੀ ਯੋਗਦਾਨ ਵੀ ਪਾਉਣਾ ਤੁਸੀਂ ਪਾ ਸਕਦੇ ਹੋ। ਮਾਤਾ ਅਮਰਜੀਤ ਕੌਰ ਜੀ ਇਹ 24 ਘੰਟੇ ਸੇਵਾ ਕਰਦੇ ਨੇ ਔਰ ਹਮੇਸ਼ਾ ਉਸ ਮਹਾਂਪੁਰਖਾਂ ਦੇ ਸਮੇਂ ਦੇ ਉੱਤੇ ਹੀ, ਪ੍ਰੋਫੈਸਰ ਦੇ ਸਮੇਂ ਤੋਂ ਹੀ ਸੇਵਾ ਕਰਦੇ ਆ ਰਹੇ ਨੇ ਔਰ ਹਮੇਸ਼ਾ ਬੜੇ ਖੁਸ਼ੀ ਦੇ ਨਾਲ। ਹੁਣ ਵੀ ਦੇਖ ਸਕਦੇ ਆਪਾਂ ਪੂਰੀ ਐਨਰਜੀ ਆ ਮਾਤਾ ਦੇ ਵਿੱਚ ਵੀ ਮੈਂ ਸੇਵਾ ਕਰਨੀ ਆ। ਬਾਬਾ ਜੀ ਦੇਖ ਲਓ, ਇਹ ਵੀ ਪੂਰੀ ਐਨਰਜੀ ਚ ਆ। ਸਾਰੇ ਜਿਹੜੇ ਸੇਵਾਦਾਰ ਆ ਬਹੁਤ ਐਨਰਜੀ ਦੇ ਵਿੱਚ। ਉੱਧਰ ਦੇਖ ਲਓ ਮਾਤਾਵਾਂ ਭੈਣਾਂ ਬੈਠੀਆਂ ਸੇਵਾ ਦੇ ਲਈ ਹਮੇਸ਼ਾ ਤਤਪਰ ਆ। ਇੱਧਰ ਬਾਈ ਜੀ ਹੋਰਾਂ ਨੂੰ ਦੇਖੋ ਕਿਹੜਾ ਜਿਹੜੇ ਬਹੁਤ ਹੀ ਸ਼ਰਧਾ ਦੇ ਨਾਲ, ਖੁਸ਼ੀ ਦੇ ਨਾਲ ਲੰਗਰ ਛਕਾਉਂਦੇ।